ਸਟੈਂਡ ਦਾ ਲੌਕ ਸਰ ਇਹੀ ਲਗਾਣੇ ਇੱਕ ਨੰਬਰ।
ਹਾਂਜੀ, ਅੱਜ ਆਪਾਂ ਚੱਲੇ ਆ ਅੰਮ੍ਰਿਤਸਰ। ਅੰਮ੍ਰਿਤਸਰ ਜਾ ਕੇ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਤੇ ਉਹ ਉੱਥੇ ਜਾ ਕੇ ਦੱਸਾਂਗੇ। ਤੇ ਹੁਣ ਆਪਾਂ ਤੁਰਨ ਲੱਗੇ ਆ, ਦਸ ਵੱਜ ਗਏ ਤੇ ਸੱਤ ਤਰੀਕ ਬਾਰ੍ਹਵਾਂ ਮਹੀਨਾ ਤੇ ਦਿਨ ਐਤਵਾਰ। ਤੇ ਹੁਣ ਆਪਾਂ ਪਿੰਡ ਕਾਲੀਏ ਤੋਂ ਪਾਉਣੇ ਚਾਲੇ ਅੰਮ੍ਰਿਤਸਰ ਵੱਲ ਨੂੰ। ਉੱਥੇ ਜਾ ਕੇ ਤੁਹਾਨੂੰ ਦੱਸਾਂਗੇ ਕੀ ਸਰਪ੍ਰਾਈਜ਼ ਆ ਤੇ ਰਾਤ ਦਾ ਜੋ ਵੀ ਮਾਹੌਲ ਚਾਲ ਹੋਇਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ ਤੇ ਆਪਾਂ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਤੇ ਕਿਰਪਾ ਗੁਰੂ ਮਹਾਰਾਜ ਦੀ, ਗੁਰੂ ਦੀ ਨਗਰੀ ਸ੍ਰੀ ਅੰਮ੍ਰਿਤਸਰ। ਤੇ ਮਿਲਦੇ ਹਾਂ ਸਫ਼ਰ ਦੇ ਵਿੱਚ। ਹਾਂਜੀ ਜੀ, ਘਰੋਂ ਆਪਾਂ ਨਿਕਲ ਪਏ ਹਾਂ ਤੇ ਉਹ ਰਾਹ 'ਚ ਵੀ ਨੇ ਮਾਹੌਲ ਚਾਲ ਤੇ ਡਰਾਈਵਰ ਆਪਣਾ ਇੱਧਰ ਹੈ ਜੀ। ਬਹੁਤ ਚੋਟੀ ਦਾ ਘੈਂਟ ਡਰਾਈਵਰ ਆ, ਵੱਡੀਆਂ ਵੱਡੀਆਂ ਘਾਟੀਆਂ ਚੜਾ ਛੱਡੀਆਂ ਨੇ।
ਔਰ ਇਹੋ ਕੰਮ ਕੀਤੇ।
ਹਾਂ, ਇਹ ਪਾਰਕ ਆ ਜੀ ਆਪਣੇ ਪਿੰਡ ਦੀ ਤੇ ਨਾਲ ਹੀ ਇਹਦੇ ਸਰਕਾਰੀ ਐਲੀਮੈਂਟਰੀ ਸਕੂਲ ਕਾਲੀਆ। ਇਹ ਆ ਬੱਸ ਅੱਡਾ ਜੀ ਆਪਣਾ। ਸਰਕਾਰੀ ਸਕੂਲ ਦੀ ਦੀਵਾਰ ਦੇ ਉੱਤੇ ਤਸਵੀਰਾਂ ਵਗੀਆਂ ਹੋਈਆਂ ਜੀ। ਮਾੜੀ ਆਪਾਂ ਪਹੁੰਚ ਗਏ ਜੀ, ਭਿੱਖੀਵਿੰਡ ਰਹਿ ਗਿਆ ਇੱਥੋਂ ਸਾਰਾ ਦੋ ਢਾਈ ਕਿਲੋਮੀਟਰ। ਤੇ ਰੋਡ ਖੇਮਕਰਨ ਤੋਂ ਸਿੱਧਾ ਅੰਮ੍ਰਿਤਸਰ ਜਾਂਦਾ ਹੈ। ਖੇਮਕਰਨ ਨੂੰ ਬਾਹਠ ਕਿਲੋਮੀਟਰ ਪੂਰਾ ਅੰਮ੍ਰਿਤਸਰ ਬਣਦਾ। ਆਪਣੇ ਘਰੋਂ ਵੀ ਇੱਥੇ ਬਾਹਠ ਤਰੇਹਠ ਹੀ ਬਣਦਾ। ਗਾੜੀ ਆਉਣੀ ਆ ਦੂਜਾ ਉਹ ਦੁਕਾਨ ਜੀ ਇੱਥੇ ਡੱਕੀ ਉਹ ਰੰਗ ਵਾਲਿਆਂ ਦੀ। ਆਹੋ ਆ ਆੜੀ ਆਪਣੀ ਨਾ ਸ਼ੀਟ ਫੋਲਡ ਨਹੀਂ ਹੁੰਦੀ ਮਗਰਲੀ ਤੇ ਵਿਖਾਉਣੀ। ਇਹ ਗੱਲਬਾਤ ਆ ਜਾਂਦਾ ਹੈਗਾ।
ਸਾਈਕਲ ਜਿਹਾ ਲੈ ਕੇ ਆਉਣਾ ਹੀ ਤਾਂ ਕਰੇ ਤੇ ਇਹ ਫੋਲਡ ਨਹੀਂ ਹੁੰਦੀ।
ਅੱਛਾ।
ਬਾਰੀ ਖੋਲੀ ਆ ਮਗਰਲੀ ਤੇਰੇ।
ਆਹ ਸੁੱਤੀ ਵਿੱਚ ਆਈ ਨਾ ਮੈਟ ਦੇ ਵਿੱਚ, ਇੰਨੀ ਕੱਟ ਪਾਉਣੀ ਪਈ।
ਅੱਛਾ ਪਾਲਾ ਫਿਰ, ਪਾ ਕੇ ਤੇ ਆਪਾਂ ਫੋਲਡ ਤਾਂ ਕਰਨੀ ਪੈਣੀ। ਇੱਕ ਨਾ ਆੜੀਆਂ ਰਪਟਾਂ ਨਾ ਆੜੀਆਂ ਆ ਰਪਟਾਂ ਹੀ ਵੇਖੀਆਂ ਹੈਗੀਆਂ, ਇਹਦੇ ਲਾਈਏ ਢਿੱਲੀਆਂ ਹੈਗੀਆਂ। ਆ ਰਪਟਾਂ ਹੀ ਲਾ ਦਈਏ ਢਿੱਲੀਆਂ ਇਹ
ਇਹ ਇਹ ਲੌਗ ਹੀ ਹੁੰਦੇ ਜੇ ਸਾਰੇ।
ਹੈਗੀਆਂ। ਉਹ ਲੋ ਹੈਗੇ।
ਨਹੀਂ, ਆਪਣੇ ਨਵੇਂ ਨਹੀਂ ਹੁੰਦੇ ਜੀ।
ਅੱਛਾ
ਹਾਂਜੀ।
ਚਲੋ ਕਰ ਦੋ ਕੱਟ। ਹਾਂਜੀ ਬਾਬਾ ਜੀ।
ਇਹ ਪੰਜਾਬ ਕਿੰਗ ਪੈਲਸ ਕਿੱਥੇ ਗਏ ਇੱਥੇ?
ਪੰਜਾਬ ਕਿੰਗ ਪੈਲਸ ਉਹ ਅੱਗੇ ਆ, ਉਹ ਅੱਗੇ ਜੀ।
ਅੱਗੇ ਆ ਜੀ। ਅੱਛਾ, ਥੋੜਾ ਰਹਿ ਗਿਆ।
ਹਾਂਜੀ ਹਾਂਜੀ, ਜਿਹੜਾ ਪਹਿਲਾ ਪੈਲਸ ਹੈ ਨਾ, ਹਾਂ ਪਹਿਲਾ ਪੈਲਸ ਛੱਡ ਕੇ ਤੇ ਦੂਜਾ ਜੋ।
ਇਹ ਕਹਿੰਦੇ ਅੱਛਾ, ਕਿੰਨੇ ਦਾ ਹੈ? ਅੱਛਾ, ਤਾਂ ਮਾੜਾ ਦਾਦੀ ਜਿੰਨੇ ਦਾ ਬਣੂਗਾ। ਹੈ ਕਿੰਨੇ ਕੁ ਦਾ ਆਈਡੀਆ ਕੋਈ? ਮਾੜਾ ਦਾਦੀ ਨੂੰ ਪੁੱਛ ਦਿੰਦੇ ਕੀ ਕਹਿੰਦੇ ਆ।
ਗੋਲ ਕੋਨਾ ਕੱਟ ਹੀ ਲੈ ਲੈਣੀ।
ਆ ਇੱਕ ਨਿਕਲ ਆਈ ਏ, ਇਹਦੇ ਨਾਲ ਹੀ ਆ ਚੀਜ਼ ਦੇ ਨਾਲ ਲੱਗੀ। ਇੱਕ ਹੁਣ ਦਾਦਾ ਵੇਖ
ਕਿਆ ਕਰੀ
ਲਾਗੇ ਪਈ, ਕਹਿੰਦਾ ਵੇਖ ਕੇ ਦਾਦਾ ਇੱਕ ਆ ਠੀਕ ਯਾਰ ਤੇ ਆ ਆਉਂਦਾ ਹੀ ਇਹਨੂੰ। ਆਹ ਖੋਲਿਓ ਮਾੜੀ ਜਿਹੀ ਨਾਲ।
ਬਾਰੀ ਖੋਲੀ।
ਨਿਕਲ ਗਈ। ਆਹ ਵਾ।
ਠੀਕ।
ਇਹ ਰੋਟੀ ਰੱਖ ਦੇ।
ਤੇ ਕੀ ਸੇਵਾ? ਆਪਾਂ ਆ ਗਏ ਝਬਾਲ ਤੋਂ ਅੱਗੇ ਤੇ ਬਾਬਾ ਬੁੱਢਾ ਸਾਹਿਬ ਜੀ ਝਬਾਲ ਤੋਂ ਅੱਧਾ ਕਿਲੋਮੀਟਰ ਗੇ ਅੱਗੇ ਆ ਗੇਟ। ਇੱਥੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਬਾਬਾ ਬੁੱਢਾ ਸਾਹਿਬ ਦੇ ਦਰਬਾਰ ਦੀ ਤੇ ਲਹਿੰਦੇ ਵਾਲੀ ਸਾਈਡ ਪੈਂਦਾ। ਵਾਹ ਮਾਲਕਾ ਮਿਹਰ ਕਰੀ ਸੱਚਿਆ ਪਾਤਸ਼ਾਹ, ਕਿ ਪਰਿਆ ਸਾਡਾ ਗਰੀਬਾਂ ਦਾ ਭਲਾ ਕਰੀ, ਤੰਦਰੁਸਤੀਆਂ ਬਖਸ਼ੀ। ਵਾਹਿਗੁਰੂ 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 ਵਾਹਿਗੁਰੂ। ਪਹੁੰਚ ਗਏ ਜੀ ਆਪਾਂ ਡੀਕੈਥਲਨ ਤੇ ਕਰਦੇ ਆ ਸ਼ਾਪਿੰਗ। ਦਸਤਾਨੇ, ਜੈਕਟਾਂ, ਇੱਥੇ ਜਿੰਨਾ ਸਮਾਨ ਆ ਰਾਈਡਰਾਂ ਵਾਸਤੇ ਆ। ਸਾਈਕਲ ਰਾਈਡਿੰਗ ਵਾਸਤੇ ਲੈ ਲਓ, ਕੈਂਪਿੰਗ ਵਾਸਤੇ ਲੈ ਲਓ, ਟੈਂਟ। ਇੱਥੇ ਤਾਂ ਆਣ ਕੇ ਨਾ ਬਾਬਾ ਪੈਸੇ ਹੁਣ ਨਾ ਕੋਲ ਐਂ ਲੱਗਦਾ ਵੀ ਆਹ ਵੀ ਖਰੀਦ ਲਈਏ ਤੇ ਆਹ ਵੀ ਖਰੀਦ ਲਈਏ ਤੇ ਉਹ ਵੀ ਲੈ ਲਈਏ। ਤੇ ਰੇਟ ਇਹਨਾਂ ਦੇ ਲੱਗੇ ਆ ਬਿਲਕੁਲ ਉੱਤੇ ਸੱਤ ਸੌ ਨੜਿਨਵੇਂ ਰੁਪਏ ਦੇ ਵਿੱਚ। ਇੱਧਰ ਜੈਕਟ ਨੌ ਸੌ ਨੜਿਨਵੇਂ 'ਚ ਆਹ ਜੈਕਟ। ਇਹ ਹੈ ਡੀਕੈਥਲੋਨ। ਆਪਾਂ ਵੇਖੀਏ ਅੱਜ ਕਾਹਦੀ ਕਾਹਦੀ ਸ਼ਾਪਿੰਗ ਕਰਦੇ ਤੇ ਕੀ ਕੀ ਕਰਦੇ ਆ। ਪਹੁੰਚ ਗਏ ਜੀ ਆਪਾਂ ਸਾਈਕਲਾਂ ਕੋਲ। ਆਪਾਂ ਬੀ ਟਵਨ ਦਾ ਸਾਈਕਲ ਪਹਿਲਾਂ ਪੁੱਛਦੇ ਤੇ ਫਿਰ ਲੈਂਦੇ ਜਾਣਕਾਰੀ। ਤੇ ਮਾਰਦੇ ਆਵਾਜ਼ ਤਾਂ ਲੈਂਦੇ ਜਾਣਕਾਰੀ ਆਪਾਂ। ਬਾਈ ਹੋਰ ਆਇਓ ਫੜੀ। ਸਤਿ ਸ਼੍ਰੀ ਅਕਾਲ। ਬੀ ਟਵਨ ਹੈ
Turn right, then your destination will be on the right.
ਨਹੀਂ, ਜਿਹੜਾ ਪਹਿਲਾ ਮਾਡਲ ਆਉਂਦਾ ਹੁੰਦਾ ਬੀ ਵਨ, ਪੰਜ ਸੌ ਵੀਹ, ਪੰਜ ਸੌ ਸੱਠ
Head north.
ਇਹ ਤਾਂ ਸਰ ਬੰਦ ਹੋ ਗਿਆ, ਉਹ ਆਨਲਾਈਨ ਹੈ।
ਆਨਲਾਈਨ ਹੀ
ਇੱਕ ਸੌ ਵੀਹ ਵਾਲਾ।
ਆ। ਇੱਕ ਕਿਹੜਾ
ਹਾਂਜੀ।
ਕਿੰਨੇ ਗੇਅਰ ਇਹਦੇ?
ਇੱਧਰ ਨਾਈਨ ਗੇਅਰ ਹੈ।
ਅੱਛਾ, ਅਗਲੇ ਬੰਨੇ ਇੱਕ ਹੀ ਆ।
ਨਾਈਨ ਤੋਂ ਵਨ।
ਨਹੀਂ, ਅਗਲੇ ਬੰਨੇ ਤਾਂ ਇੱਕੋ ਹੀ ਆ ਨਾ।
ਹਾਂ, ਸਾਰੇ ਸਾਰਿਆਂ ਦੇ ਇੱਕ ਹੀ।
ਅਗਲੇ ਬਣੇ ਇੱਕ ਹੀ। ये बढ़िया रहेगा सर। ये थोड़ा बड़ा साइज है ना इससे। ये बड़ा है।
ਆ ਕਿਹੜਾ ਜੀ? ਨੌਕਰ।
ਇਹਨੂੰ ਕਿਹੜੀ ਕੰਪਨੀ ਦੇ ਗੇਅਰ ਲੱਗੇ ਆ?
ਬਿਟਵੀਨ ਉਹਨੇ ਬਿਟਵੀਨ ਦੇ
ਉਹਨੂੰ ਦੂਜੇ ਨਹੀਂ ਆਉਂਦੇ, ਉਹ ਸ਼ਾਈਨਨ ਕੇ ਕੀ ਉਹਨੂੰ ਕੀ ਸਮਾਨੋ ਦੇ, ਸਮਾਨੋ ਦਾ ਕੋਈ ਨਹੀਂ ਹੈਗਾ।
ਸ਼ਿਮਾਨੋ ਦੇ।
ਇਹਦੀ ਕੀਮਤ ਕੀ ਆ?
ਇਹ ਉੱਨੀ ਹਜ਼ਾਰ ਦਾ ਹੈ, ਉਹ ਸਾਢੇ ਚੌਵੀ ਹਜ਼ਾਰ।
ਉਹ ਧਿਆਨ
ਉਹ ਕੱਢ ਦੇਣਾ।
ਇਹਦੇ ਕਿੰਨੇ ਗੇਅਰ ਆ? ਤਿੰਨ ਅੱਗੇ।
ਤਿੰਨ ਅੱਗੇ, ਸੱਤ ਪਿੱਛੇ, ਸਭ ਤੋਂ ਨਿੱਕੀ ਗੇਅਰ ਆ।
ਆਹੋ। ਬ੍ਰੇਕਾਂ ਇਹਨੂੰ ਦੂਜੀਆਂ ਹਾਈਡ੍ਰੋਲਿਕ ਨਹੀਂ ਆਉਂਦੀਆਂ?
ਹਾਂਜੀ। ਨਹੀਂ ਸਰ।
ਉਹਦੇ ਵਿੱਚ ਹੈਗੀਆਂ।
ਨਾ, ਉਹ 'ਚ ਵੀ ਨੋਰਮਲ ਹੈ।
ਉਹ ਡਿਸਕ ਹੀ ਆ।
ਵਾਇਰ ਵਾਲੇ।
ਅੱਛਾ।
ਸ਼ੋਕਰ ਦਾ ਇਹ ਹੁੰਦਾ ਵੀ ਜਦੋਂ ਬੱਚੇ ਦੇ ਜੰਪ ਜੰਪ ਹੁੰਦੇ ਆ, ਉਹ ਝਟਕਾ ਨਹੀਂ ਵੱਜਦਾ। ਦੋ ਹਜ਼ਾਰ ਦਾ ਫਰਕ ਹੈ ਕਿ ਇਹਦੀ ਗੇਅਰ ਥੋੜ੍ਹੀ ਜਿਹੀ ਜਿਹੜੀ ਵਧੀਆ ਆ ਜਾਂਦੀ ਹੈ, ਸ਼ੋਕਰ ਆ ਜਾਂਦੇ ਆ, ਸੀਟ ਗੇਅਰ ਆ ਜਾਂਦੇ ਆ, ਸੈਵਨ ਗੇਅਰ ਆ ਜਾਂਦੇ।
ਉਹ ਹੈ ਨਹੀਂ ਦੂਜੇ ਯਾਰ।
ਸਰ, ਮੇਰਾ ਨੰਬਰ ਲੈ ਲਿਓ ਨਾਲ।
ਕਿ ਹੱਥੋਂ ਠਾਕਾ ਵੇਖੋ ਜੀ, ਆ ਦੋ ਸੌ ਰੁਪਏ ਦੀ ਆ। ਦੋ ਸੌ ਦੀ ਨਾ? ਕਿੰਨੇ ਦੀ ਆ?
ਤਿੰਨ ਸੌ ਦੀ।
ਤਿੰਨ ਸੌ ਰੁਪਏ ਦੀ ਤੇ ਛੇ ਸੌ ਰੁਪਏ ਦਾ ਲਾਲਾ ਚੌਵੀ ਕਰ ਚੌਵੀ ਹਜ਼ਾਰ ਦਾ ਸਾਈਕਲ।
ਸਰ, ਮੇਰਾ ਨੰਬਰ ਨੋਟ ਮੇਰਾ ਨੰਬਰ ਕਰ ਨੋਟ ਕਰ ਲਿਓ।
ਅਸੀਂ ਹਿਸਾਬ ਪਤਾ ਕਰਾਂਗੇ ਕਿ ਕਿੰਨੇ ਦਾ ਪੈਂਦਾ। ਚਲੋ ਦੱਸਿਓ ਬਾਈ, ਤੁਸੀਂ ਕਮੈਂਟ ਕਰਕੇ ਕੀ ਸਹੀ ਹੈ। ਇਹ ਕਿਹੜਾ ਹੈ? ਐਸ ਡੀ ਇੱਕ ਸੌ ਵੀਹ।
ਹਾਂਜੀ। ਜਗਦੀਪ, ਉੱਥੋਂ ਨਾ ਨਟ ਫੜਾਇਓ।
ਹਾਂ।
ਇੱਕ ਨਟ ਦੇਈ ਉਹਦਾ
ਕਿਹੜਾ?
ਲੰਬੇ ਵਾਲਾ ਤੇ ਥੋੜ੍ਹੀਆਂ ਵਾਸ਼ਲਾਂ ਦੇ ਦੀ
ਲੰਬੇ ਵਾਲਾ ਜਿਹੜਾ ਆਹ ਇਹਦੇ ਨਾਲ ਇੱਕ ਛੋਟਾ ਆਉਂਦਾ ਇਹ ਤੋਂ ਛੋਟਾ।
ਆਹ
ਵਾਸ਼ਾਂ ਕਿੰਨੀਆਂ?
ਵਾਸ਼ਲਾਂ ਦੇ ਦੀ ਇਹ
ਇਹ ਹਾਂਜੀ, ਸ਼ਾਪਿੰਗ ਕਰ ਲਈ ਸੀ ਤੇ ਚੰਗੀ ਆਪਣੀ ਡੀਕਾਉਣ ਆਇਆ ਛੇ ਲਾਈ ਹੈ ਡੀ ਕੈਥਲ ਵਾਲਿਆਂ, ਰੁਪਈਆ ਇਕੱਤੀ ਹਜ਼ਾਰ ਲੱਗ ਗਿਆ। ਤੇ ਅਜੇ ਕੈਰੀਅਰ ਦੇ ਜਿਹੜੇ ਬੈਗ ਆ ਉਹ ਰਹਿ ਗਏ ਆ, ਉਹ ਸਤਾਰਾਂ ਸੌ ਦੇ ਵੱਖਰੇ। ਉਹ ਉਤਰਾ ਹੁਣ ਆਪਾਂ ਦੇ ਡੰਗ ਨੂੰ ਤੁਰ ਪੈਣਾ ਸੀ, ਹੁਣ ਉਹ ਪੰਦਰਾਂ ਤਰੀਕ ਨੂੰ ਦਿਖਾਉਂਦੇ ਆ ਵੀ ਪੰਦਰਾਂ ਤਰੀਕ ਨੂੰ ਮੰਨ ਲਾ ਵੀ ਆਉਣੇ ਆ। ਘਰੇ ਜਾ ਕੇ ਫਿਰ ਮੈਂ ਵੀ ਉਹ ਆਰਡਰ ਕਰਦੇ। ਤੇ ਸ਼ਹਿਰੋਂ ਬਾਹਰ ਨਿਕਲ ਆਏ, ਭੀੜ ਬੜੀ, ਉਹਤੇ ਤਾਂ ਨਹੀਂ ਵੀਡੀਓ ਬਣਾਈ। ਹੁਣ ਆਪਾਂ ਬੋੜੂ ਵਾਲੇ ਪੁਲ ਤੇ ਆ ਗਏ ਆ। ਤੇ ਲਾਈਕ ਸ਼ੇਅਰ ਕਰਿਓ ਤੇ ਆਪਾਂ ਤੁਹਾਨੂੰ ਵਿਖਾਵਾਂਗੇ ਚੰਗੀ ਚੰਗੀ ਵਧੀਆ ਵਧੀਆ ਜਗ੍ਹਾ, ਰਹਿਣ ਬਹਿਣ ਲੋਕਾਂ ਦਾ।